ਇਹ ਕਿਹੜੇ ਕਿਸੂਨਾ ਕਿ ਇਹ ਪਰਫਾਰਮਸ ਕੀਤੀ ਜਾ ਰਹੀ ਹੈ ਅੱਜ ਦੋ ਤਿੰਨ ਮੁੱਦੇ ਨੇ ਮਗਰ ਮੇਨ ਮੁੱਦਾ ਸਾਡੇ ਪਠਾਨਕੋਟ ਦੀ ਡਵੈਲਪਮੈਂਟ ਦਾ ਮੈਂ ਸਭ ਤੋਂ ਪਹਿਲੇ ਥੈਂਕਸ ਕਰਨਾ ਸਾਰਿਆਂ ਦਾ ਕਾਉਂਸਲਰ ਸਹਿਬਾਨ ਦਾ ਮੇਅਰ ਸਾਹਿਬ ਦਾ ਪੂਰੀ ਟੀਮ ਆਈ ਦੀ ਹੈ ਔਰ ਤੁਹਾਡਾ ਜਰਨਲਿਸਟ ਭਰਾਵਾਂ ਦਾ ਵੀ ਥੈਂਕਸ ਕਰਨਾ ਦੇਖੋ ਸ਼ਹਿਰ ਦੀ ਅਸੀਂ ਪੋਨੇ ਤਿੰਨ ਸਾਲ ਹੋ ਗਏ ਨੇ ਵੇਟ ਕਰਦੇ ਬੜੀ ਵਾਰੀ ਅਸੀਂ ਰਿਕਵੈਸਟ ਵੀ ਕੀਤੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪਹਿਲੀ ਵਾਰੀ ਹਿਸਟਰੀ ਵਿੱਚ ਐੋਜੀ ਗਵਰਨਮੈਂਟ ਆਈ ਹੋਣੀ ਹੈ ਕਿ ਪੌਨੇ 3 ਸਾਲ ਵਿੱਚ ਆਲਮੋਸਟ ਡਲਪੈਂਟ ਫੰਡ ਜ਼ੀਰੋ ਦਿੱਤੇਦਾ ਜੀ ਔਰ ਤੁਸੀਂ ਨਿਊਜ਼ ਵੀ ਪੜ ਰਹੇ ਹੋਗੇ ਕਿ ਟੈਂਡਰ ਲੱਗ ਰਹੇ ਨੇ ਪੈਸਾ ਨਹੀਂ ਹੈ ਕਦੀ ਟੈਂਡਰ ਡਿਲੇ ਹੋ ਰਹੇ ਨੇ ਔਰ ਸਾਡੇ ਟਾਈਮ ਮੈਨੂੰ ਤਾਂ ਲੱਗਦਾ ਕਿ ਅਸੀਂ ਵਿਥਿਨ 1 ਮੰਥ ਟੈਂਡਰ ਦਾ ਪ੍ਰੋਸੀਜਰ ਚੰਡੀਗੜ੍ਹੋਂ ਕੰਪਲੀਟ ਕਰਵਾ ਕੇ ਹਾਊਸ ਦੀ ਮੀਟਿੰਗ ਕਰਵਾ ਕੇ ਇੱਕ ਮਹੀਨੇ ਦੇ ਅੰਦਰ ਪੂਰਾ ਪ੍ਰੋਸੀਜਰ ਫਾਲੋ ਕਰਕੇ ਅਸੀਂ ਵਰਕ ਆਰਡਰ ਵੀ ਕੰਟਰੈਕਟਰ ਨੂੰ ਹੱਥ ਚ ਫੜਾ ਦਿੰਦੇ ਸੀ ਤਾਂ ਕਿ ਸ਼ਹਿਰ ਦਾ ਕੰਮ ਨਾ ਰੁਕੇ ਮੇਜਰ ਮੁੱਦਾ ਇਹ ਹੈ ਜੀ ਕਿ ਮੈਂ ਗੇਨ ਕਦੀ 네ਗੈਟਿਵਿਟੀ ਜਾਂਦਾ ਨਹੀਂ ਆ ਆਪਣੇ ਟਾਈਮ ਅਸੀਂ ਮੈਂ ਇੱਕ ਸੀਵਰੇਜ ਪਾਣੀ ਦਾ ਕੰਮ ਕਰਾਇਆ ਸੀ ਤੇ ਦੋ ਫੇਜ਼ਿਸਟ ਕੰਮ ਹੋਣਾ ਸੀ ਜਿਹੜੀ ਮੇਰੀ ਪਲੈਨਿੰਗ ਸੀ ਸਰਕਾਰ ਦੀ ਸਾਡੀ ਉਸ ਟਾਈਮ ਮੈਂ ਨਾਲ ਬੈਠ ਕੇ ਬਣਾਈ ਸੀ ਉਹ ਵਿੱਚ ਇਨੀਸ਼ੀਅਲੀ ਅਸੀਂ ਉਹ ਏਰੀਆ ਕਵਰ ਕੀਤਾ ਸੀ ਕਿ ਜਿਹੜੇ ਵਿੱਚ ਬਹੁਤ ਹੀ ਬੁਰਾ ਹਾਲ ਹੈ ਪਾਣੀ ਹੈ ਹੀ ਨਹੀਂ ਸੀਵਰੇਜ ਹੈ ਹੀ ਨਹੀਂ ਇਹ ਸਾਰਾ ਬਿਧੀ ਬਿਜਲੀ ਕੰਪਨੀ ਆ ਉੱਥੇ ਮੈਂ ਲੀਡਰਸ ਨੂੰ ਦੇਖਦਾ ਸੀ ਕਿ ਸਾਰਾ ਦਿਨ ਕੰਮ ਕਰਕੇ ਔਰ ਸ਼ਾਮ ਨੂੰ ਮੈਂ ਉਹਨਾਂ ਨੂੰ ਘੜੇ ਔਰ ਬਾਲਟੀਆਂ ਪਾਣੀ ਦੀ ਪਰਦੇ ਦੇਖੀ ਦੀਆਂ ਜੀ ਆਪੇ ਤਾਂ ਮੇਰਾ ਪਹਿਲਾ ਟਾਰਗੇਟ ਉਹਦਾ ਸੀ ਕਿ ਅਸੀਂ ਕਿਸੇ ਤਰੀਕੇ ਨਾਲ ਇਹੋ ਜਿਹੇ ਜਿੰਨੇ ਵੀ ਏਰੀਆਸ ਨੇ ਉੱਥੇ ਸੀਵਰੇਜ ਪਾਣੀ ਦਾ ਕੰਮ ਕਰਾਈਏ 2 ਸਾਲ ਲੱਗੇ ਸਾਹਿਬ ਟੈਂਡਰ ਕਰਵਾਇਆ ਕਲੀਅਰ ਕਰਵਾਇਆ ਤੇ 100 ਕਰੋੜ ਲੱਗੇ ਹੋਣਾ ਸਾਰਾ ਔਰ 100 ਕਰੋੜ ਦੇ ਵਿੱਚ ਪੂਰਾ ਕਾਰਪੋਰੇਸ਼ਨ ਦਾ ਏਰੀਆ ਸ਼ਾਂਤ ਹੋ ਗਿਆ ਔਰ ਮੈਨੂੰ ਲੱਗ ਰਿਹਾ ਕਿ ਅੱਜ ਜੋ ਲੋਕੀ ਹਾਹਾਕਾਰ ਵੀ ਨਹੀਂ ਨਹੀਂ ਮਚਾਰੇ ਪਾਣੀ ਤੇ ਸੀਵਰੇਜ ਕਰਕੇ ਉਹ ਜਿਹੜਾ ਸਾਡੇ ਟਾਈਮ ਦਾ 100 ਕਰੋੜ ਦਾ ਕੰਮ ਹੋਇਦਾ ਔਰ 40 ਤੇ ਟਿਊਬਵੈ ਲੱਗੇ ਸੀ ਔਰ 20000 ਸੀਵਰੇਜ ਦੇ ਕਨੈਕਸ਼ਨ 10000 ਪਾਣੀ ਦੇ ਨਵੇਂ ਕਨੈਕਸ਼ਨ ਪੰਜ ਐਸਟੀਪੀ ਛੇ ਵੱਡੇ ਟੈਂਕਸ ਸੀ ਬਣਾਏ ਸੀ ਔਰ ਛੋਟੇ ਬੋਰ ਤੇ ਅੰਗਿਣਿਤ ਕਰਾਏ ਤੇ ਉਹਦੇ ਕਰਕੇ ਰੀਲਿਫ ਮਿਲਿਆ ਮਗਰ ਉਸ ਤੋਂ ਬਾਅਦ ਜੋ ਮੈਂ ਸਟੱਡੀ ਕਰਵਾਇਆ ਸੀ ਔਰ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਅਜੇ ਵੀ ਸਾਡੇ ਸਿਟੀ ਵਿੱਚ 100 ਸਵਾ 100 ਕਰੋੜ ਦਾ ਸੀਵਰੇਜ ਪਾਣੀ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਉਹਨਾਂ ਦੀ ਪਾਈਪਸ ਨੂੰ ਰਿਪਲੇਸ ਕਰਨ ਦੀ ਲੋੜ ਹੈ ਪਾਣੀ ਦੀਆਂ ਸੀਵਰੇਜ ਦੀ ਪਾਈਪਸ ਨੂੰ ਰਿਪਲੇਸ ਕਰਨ ਦੀ ਲੋੜ ਹੈ ਤੇ ਇਹ ਕੰਮ ਨੂੰ ਇਮੀਡੀਏਟਲੀ ਮੈਂ ਜਿਸ ਤਰੀਕੇ ਨਾਲ ਸਪੀਡ ਫੜੀ ਦੀ ਸੀ ਆਪਣਾ ਹੁੰਦਾ ਤਾਂ ਸ਼ਾਇਦ ਮੈਂ ਹੁਣ ਤੱਕ ਉਹ ਪ੍ਰੋਪੋਜ਼ਲ ਕਲੀਅਰ ਕਰਵਾ ਕੇ ਕੋਈ ਸਿੱਖ ਕਰਵਾ ਵੀ ਦਿੰਦਾ ਮੈਂ ਮਗਰ ਚੁਕੀ ਸਰਕਾਰ ਹੁਣ ਦੂਸਰੀ ਹੈ ਵਿਧਾਇਕ ਦੂਸਰੇ ਨੇ ਮੈਂ ਹੀ ਰਿਕੁਐਸਟ ਕਰਾਂਗਾ ਦੋਨਾਂ ਨੂੰ ਵਿਧਾਇਕ ਨੂੰ ਵੀ ਵਿਧਾਇਕ ਜੀ ਨੂੰ ਵੀ ਤੇ ਸਰਕਾਰ ਨੂੰ ਵੀ ਜਿਹੜੀ ਸਾਡੀ ਗਵਰਨਮੈਂਟ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਇਹ ਪਲੀਜ਼ ਇਹ ਸ਼ਹਿਰ ਨੂੰ ਬੜੀ ਲੋੜ ਹੈ ਇੱਕ ਇਹ ਸੀਵਰੇਜ ਪਾਣੀ ਦਾ ਕੰਮ ਕਰਾਓ ਦੂਸਰਾ ਕਾਰਪੋਰੇਸ਼ਨ ਨੂੰ ਕੋਈ ਪੈਸਾ ਨਹੀਂ ਦਿੱਤਾ ਜੀ ਸਾਰੇ ਲੋਕਾਂ ਨੂੰ ਪਤਾ ਹੈ ਪੈਸਾ ਮਿਲੇਗਾ ਮੈਂ ਅਜ ਤੋਂ ਡੇਟ ਸਾਲ ਪਹਿਲੇ 2 ਡੇਢ ਮਹੀਨੇ ਮੈਂ ਕਿਹਾ 2 ਸਾਲ ਹੋ ਗਏ ਮੇਰੇ ਸਾਹਬ ਅਸੀਂ ਇੱਕ ਮੀਟਿੰਗ ਕੀਤੀ ਸੀ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਸੇ ਦਿਓ ਐਗਜ਼ੀਕਿਊਸ਼ਨ ਕੰਮ ਐਨੇ ਐਕਸਪੀਰੀਐਂਸ ਕਾਉਂਸਲਰਸ ਮਿਲੇ ਦੇ ਨੇ ਤੁਸੀਂ ਪੈਸੇ ਦਿਓ ਤਾਂ ਕਿ ਟੈਂਡਰ ਲੱਗਣ ਟੈਂਡਰ ਟਾਈਮਲੀ ਕਲੀਅਰ ਕਰਵਾਉ ਕਿਉਂਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੇ ਪੂਰੀ ਆਫੀਸਰਸ ਨੇ ਕੰਮ ਕਰਨਾ ਹੁੰਦਾ ਤੇ ਅਸੀਂ ਆਪਣੇ ਸ਼ਹਿਰ ਦਾ ਕੰਮ ਕਰੀਏ ਜਿੱਥੇ ਕੰਮ ਛੱਡ ਕੇ ਗਏ ਦਾ ਉੱਥਾ ਉੱਥੇ ਹੈ ਜੀ ਮੈਨੂੰ ਬੜਾ ਦੁੱਖ ਲੱਗਦਾ ਸੀਵਰੇਜ ਪਾਣੀ ਤੋਂ ਇਲਾਵਾ ਮੈਨੂੰ ਲੱਗਦਾ ਕਿ ਪੌਣੇ 3 ਸਾਲ ਹੋ ਗਏ ਨੇ ਇਹਨਾਂ ਨੂੰ ਹੁਣ ਤੱਕ 100 ਕਰੋੜ ਰੁਪਏ ਦੀ ਡਵੈਲਪਮੈਂਟ ਸਾਡੇ ਸ਼ਹਿਰ ਦੇ ਵਿੱਚ ਕਰਾ ਲੈਣੀ ਚਾਹੀਦੀ ਸੀ ਅਜੇ ਤੱਕ ਤੇ ਪੈਸਾ ਵੀ ਨਹੀਂ ਦਿੱਤਾ ਤੇ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਾਂਗਾ ਕਿ ਇਹ ਪਲੀਜ਼ ਆਪਣਾ ਸਾਡੇ ਸ਼ਹਿਰ ਨੂੰ ਪੈਸਾ ਚਾਹੀਦਾ ਸਾਡੇ ਹੋਰ ਪਾਰਕਸ ਬਣ ਸਕਦੇ ਨੇ ਹੋਰ ਕਮਿਊਨਿਟੀ ਹਾਲਸ ਬਣ ਸਕਦੇ ਨੇ ਅਜੇ ਸਾਡੇ ਨਾਲੇ ਕਿੰਨੇ ਪੇਦੇ ਨੇ ਜਿਹੜੇ ਸਾਡੇ ਟਾਈਮ ਅਸੀਂ ਕਾਫੀ ਕੰਮ ਕਰਾ ਲਿਆ ਕਾਫੀ ਪੇਦੇ ਨੇ ਨਾਲੇ ਟੱਕਣ ਵਾਲੇ ਨੇ ਬੜੀ ਚੀਜ਼ ਹੈ ਤੇ 100 ਕਰੋੜ ਹੋਏਗਾ ਤੇ ਸ਼ਹਿਰ ਦੀ ਅੱਗੇ ਗ੍ਰੋਥ ਹੋ ਸਕੇਗੀ ਔਰ ਬਹੁਤ ਹੀ ਪਥੈਟਿਕ ਸਿਚੁਏਸ਼ਨ ਚ ਟਾਊਨ ਐ ਸ਼ੁਕਰ ਕਰੋ ਪਰਮਾਤਮਾ ਦੀ ਦਿਆ ਨਾਲ ਅਸੀਂ ਆਪਣੇ ਟਾਈਮ ਸਾਰਿਆਂ ਦੀ ਮਿਹਨਤ ਕਰਕੇ ਅਸੀਂ ਸੜਕਾਂ ਬਣਾ ਗਏ ਆ ਚਾਹੇ ਟਾਕੀ ਰੋਡ ਐ ਚਾਹੇ ਮਮੂਨ ਰੋਡ ਐ ਚਾਹੇ ਐਂਡਲੋਜੀ ਰੋਡ ਐ ਚਾਹੇ ਮਿਸ਼ਨ ਰੋਡ ਐ ਚਾਹੇ ਆਧੁਨਿਕ ਵਿਆਰਸ ਦੀ ਰੋਡ ਐ ਕੋਈ ਅਸੀਂ ਐਓ ਜੀ ਰੋਡ ਐ ਨਹੀਂ ਛੱਡੀ ਮੈਂ ਆਪਣੇ ਪਿੰਡਾਂ ਵਿੱਚ ਵੀ ਜੇ ਤੁਸੀਂ ਧੀਰੇ ਦੀ ਰੋਡ ਦੇਖੋ ਤੇ ਅਸੀਂ ਮੈਂ ਆਪਣੇ ਟਾਈਮ ਬਣਾ ਗਏ ਦਾ ਤੇ ਲੱਕੀਲੀ ਕਿਉਂਕਿ ਕੰਮ ਇੰਨਾ ਕੁਆਲਟੀ ਵਾਲਾ ਹੋਇਆ ਸੀ ਹਜੇ ਤੱਕ ਰੁਕਿਆ ਨਹੀਂ ਮਗਰ ਇੱਥੇ ਕੰਮ ਨਹੀਂ ਰੁਕਦਾ ਰੋਜ਼ ਡੇਲਪੈਂਡ ਰੋਜ਼ ਮੇਨਟੇਨੈਂਸ ਚਾਹੀਦੀ ਆ ਫੇਰ ਮੈਂ ਬਾਰ-ਬਾਰ ਕਹਣਾ ਕਿ ਕਾਉਂਸਲਰਸ ਆਰ देयर ਟੂ ਵਰਕ ਫੋਰ ਪੀਪਲ ਬਟ ਓਨਲੀ ਥਿੰਗ ਇਜ਼ ਰਿਕੁਆਇਰਮੈਂਟ ਆਫ ਮਨੀ ਪੈਸਾ ਚਾਹੀਦਾ ਤੇ ਆਮ ਆਦਮੀ ਪਾਰਟੀ ਪੈਸਾ ਦੇ ਦੂਸਰਾ ਮੈਂ ਬਿਜਲੀ ਤੇ ਆਣਾ ਜੀ ਅੱਜ ਵੀ ਦੇਖ ਲਓ ਤੇ ਕੱਟ ਲੱਗੇਦਾ ਬਿਨਾਂ ਬਿਜਲੀ ਤੋਂ ਬੈਠੇ ਦੇ ਆ ਨੋ ਵਰੀਜ਼ ਬਿਜਲੀ ਵਿੱਚ ਇਹਨਾਂ ਨੇ ਇੱਕ ਸਾਹ ਬੱਚਿਆਂ ਨੇ ਪੜ੍ਹਨਾ ਹੁੰਦਾ ਮੈਂ ਬਾਰ ਬਾਰ ਇੱਕੋ ਗੱਲ ਅਸੀਂ ਆਪਸ ਵਿੱਚ ਵੀ ਇਹੀ ਗੱਲ ਕਰਨੇ ਆ ਕਿ ਬੱਚਿਆਂ ਨੇ ਪੜ੍ਹਨਾ ਹੈ ਜੀ ਔਨਲਾਈਨ ਬਿਜ਼ਨਸ ਚੱਲ ਰਿਹਾ ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਰਹੇ ਨੇ ਉਹ ਬਾਹਰ ਆ ਕੇ ਪਿੰਡਾਂ ਚ ਬਹਿ ਕੇ ਸ਼ਹਿਰ ਚ ਬਹਿ ਕੇ ਔਨਲਾਈਨ ਬਿਜ਼ਨਸ ਕਰ ਰਹੇ ਨੇ ਕਿਉਂਕਿ ਇੰਡੀਆ ਕੋਲ ਬ੍ਰੇਨ ਬਹੁਤ ਅੱਛਾ ਹੈ ਆਈਟੀ ਇੰਡਸਟਰੀ ਚ ਅੱਜ ਵੀ 100 ਬਿਲੀਅਨ ਡਾਲਰ ਦਾ ਰਿਮਿਟੈਂਸ ਕਹਿੰਦੇ ਨੇ ਜੀ ਕਿ ਬਾਹਰੋਂ ਡਾਲਰ ਕਮਾ ਕੇ ਦੇਸ਼ ਵਿੱਚ ਲੈ ਕੇ ਆਣਾ ਉਹ ਸਾਡੇ ਜਿਹੜੇ आईटी कंपनीज ਤੇ ਬੱਚੇ ਐਕਸਪੋਰਟਸ ਚ ਕੰਮ ਕਰਦੇ ਨੇ ਉਹ ਆਨਲਾਈਨ ਬਹਿ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੀ ਚੀਜ਼ਾਂ ਬਿਜਲੀ ਨਾਲ ਚਲਦੀਆਂ ਬਜ਼ੁਰਗ ਨੇ ਬਜ਼ੁਰਗਾਂ ਨੂੰ ਬਿਜਲੀ ਚਾਹੀਦੀ ਹੈ ਜੀ ਹੁਣ ਅਸੀਂ ਆਪਣੇ ਟਾਈਮ ਇੱਕ ਸਬਸਿਡੀ ਦਿੱਤੀ ਸੀ ਤਾਂ ਕਿ ਬੱਚੇ ਪੜ ਸਕਣ ਕੰਪੀਟੀਸ਼ਨ ਕਲੀਅਰ ਕਰ ਸਕਣ ਰਾਤੀ ਜੇ ਗਰਮੀ ਚ ਬੱਚਾ ਪੜੇਗਾ ਮੈਂ ਵੀ ਪੜਿਆ ਜੀ ਮੇਰੇ ਫਾਦਰ ਨੇ ਮੈਨੂੰ ਏਸੀ ਲਾ ਕੇ ਦਿੱਤੇ ਰਸੀ ਤੇ ਮੈਂ ਰਾਤੀ 2 2 ਵਜੇ 3 3 ਵਜੇ ਤੱਕ ਪੜਦਾ ਹੀ ਮੈਨੂੰ ਕਿਉਂਕਿ ਉਹ ਮੇਰੇ ਫਾਦਰ ਸਾਹਿਬ ਕਹਿੰਦੇ ਹੱਡ ਬੀਤੀ ਜਗ ਬੀਤੀ ਔਰ ਮੈਂ ਆਪਣੇ ਆਪ ਨੂੰ ਕੋਰ ਰਿਲੇਟ ਕਰਕੇ ਕਹਿਣਾ ਮੈਂ 2 ਵਜੇ ਸੌਂਦਾ ਸੀ 3 ਵਜੇ 2 3 ਵਜੇ ਤੱਕ ਪੜ੍ਹ ਕੇ ਫਿਰ ਸਵੇਰੇ 8 ਵਜੇ ਫਿਰ ਉੱਠਦਾ ਸੀ ਕਿ ਮੇਰੇ ਕੋਲ ਏਸੀ ਨਾ ਹੁੰਦਾ ਮੇਰੇ ਕੋਲ ਲਾਈਟ ਨਾ ਹੁੰਦੀ ਮੇਰੇ ਫਾਦਰ ਮੈਨੂੰ ਪਰਮਿਟ ਨਾ ਕਰਦੇ ਕਿ ਤੂੰ ਬਿਜਲੀ ਯੂਜ਼ ਕਰ ਸਕਦਾ ਸ਼ਾਇਦ ਮੈਂ ਪੜ੍ਹ ਕੇ ਕੰਪੀਟੀਸ਼ਨ ਕਲੀਅਰ ਹੀ ਨਹੀਂ ਕਰ ਸਕਦਾ ਮੈਂ ਇੰਜੀਨੀਅਰਿੰਗ ਕਰ ਹੀ ਨਹੀਂ ਸਕਦਾ ਤੇ ਇਹ ਆਮਾਨੀ ਪਾਰਟੀ ਨੂੰ ਸੋਚਣਾ ਪਏਗਾ ਤੁਸੀਂ ਲੋਕਾਂ ਨੂੰ 300 ਯੂਨਿਟ ਤੇ ਰਿਸਕ ਨਾ ਕਰੋ ਕੁਸੀਂ 300 ਯੂਨਿਟ ਜਿਹੜਾ ਤੁਸੀਂ ਵਾਦਾ ਕੀਤਾ ਸੀ ਲੋਕਾਂ ਨੂੰ ਤੁਸੀਂ ਪਲੀਜ਼ 300 ਯੂਨਿਟ ਫ੍ਰੀ ਦਿਓ ਬਿਸ਼ੱਕ ਫਿਰ ਸਬਸਿਡੀ ਤੁਸੀਂ ਕਰ ਲਓ ਹੁਣ ਤੁਸੀਂ 3 ਰੁਪਏ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਬਸਿਡੀ ਵਿਡਰੋ ਕਰ ਲਈ ਹੈ ਹੁਣ ਕਿਸੇ ਦਾ 300 ਯੂਨਿਟ ਤੋਂ 1 ਯੂਨਿਟ ਉੱਪਰ ਆਏਗਾ ਉਹਨੂੰ 7 ਜਾਂ 8 ਰੁਪਏ ਯੂਨਿਟ ਪੈਣਾ ਜੀ ਹੈਨਾ 8 ਰੁਪਏ 7 ਰੁਪਏ 7 ਰੁਪਏ ਇੰਟੂ 3 ਤੁਸੀਂ ਉਹਦੇ ਕੋਲੋਂ 2100 ਰੁਪਏ ਸਿੱਧਾ ਕਢਵਾ ਲੈਣਾ ਫਿਰ ਇਹਦਾ ਕੋਈ ਬੈਨੀਫਿਟ ਨਹੀਂ ਹੈ ਹੁਣ ਇਹਦੀ ਰੈਸਟ੍ਰਿਕਸ਼ਨ ਲਾ ਕੇ ਤੁਸੀਂ ਕੀ ਨੁਕਸਾਨ ਕੀਤਾ ਹੈ ਗਰੀਬ ਆਦਮੀ ਨੇ ਕਹਿਣਾ ਆਪਣੇ ਬੇਟੇ ਨੂੰ ਪੜਾ ਤੂੰ ਰਾਤੀ ਨਹੀਂ ਪੜਨਾ ਕਿਸੇ ਦੀ ਮਾਂ ਬਿਮਾਰ ਪਈ ਦੀ ਹੈ ਕਿਸੇ ਦੇ ਫਾਦਰ ਬਿਮਾਰ ਪਏ ਨੇ ਬਿਜਲੀ ਦੇ ਬਿਨਾ ਨਹੀਂ ਰਹਿ ਸਕਦੇ ਸਰਦੀਆਂ ਵਿੱਚ ਹੀਟਰ ਵੀ ਚੱਲਨੇ ਨੇ ਫਿਰ ਉਹਨਾਂ ਨੇ ਕਹਿਣਾ ਬੇਟਾ ਤੂੰ ਇਹ ਨਹੀਂ ਕਰ ਸਕਦਾ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਆਮ ਆਦਮੀ ਦੀ ਪਾਰਟੀ ਨੂੰ ਆਪਣੀ ਸੋਚ ਠੀਕ ਕਰਨੀ ਪੈਗੀ ਕਿ ਇੱਥੇ ਬਾਹਰਲੇ ਦੇਸ਼ ਬਿਜਲੀ ਦੀ ਕੰਜ਼ਮਪਸ਼ਨ ਵਧਾ ਕੇ ਸੋਲਰ ਲਗਾ ਕੇ ਜਿਸ ਤਰ੍ਹਾਂ ਵੀ ਲਗਾ ਕੇ ਬਿਜਲੀ ਦੀ ਕੰਜ਼ਮਪਸ਼ਨ ਵਧਾ ਕੇ ਆਪਣੀ ਇਕਨੋਮਿਕ ਗਰੋਥ ਕਰ ਰਹੇ ਨੇ ਤੇ ਸਾਡਾ ਪੰਜਾਬ ਪੁੱਠਾ ਹੀ ਚੱਲੇਦਾ ਆਮ ਆਦਮੀ ਪਾਰਟੀ ਬਿਜਲੀ ਦੀ ਕੰਸਮਪਸ਼ਨ ਕਿਸੇ ਤਰੀਕੇ ਨਾਲ ਰੋਕ ਰਹੀ ਹੈ ਤਾਂ ਕਿ ਸਾਡੀ ਉਹਨਾਂ ਨਾਲ ਡਾਇਰੈਕਟਲੀ ਪੰਜਾਬ ਦੀ ਗਰੋਥ ਤੇ ਇਫੈਕਟ ਪੈ ਰਿਹਾ ਜੀ ਮੇਰੇ ਤੇ ਵਿਸ਼ਵਾਸ ਨਹੀਂ ਹੈ ਤੇ ਇੱਕ ਏਜੰਸੀ ਹਾਇਰ ਕਰੋ ਆਮ ਆਦਮੀ ਪਾਰਟੀ ਨੂੰ ਕਹਿਣਾ ਇੱਕ ਏਜੰਸੀ ਹਾਇਰ ਕਰੋ ਸਰਵੇ ਕਰੋ ਸਾਰੇ ਕੋ ਲੋ ਓਪੀਨੀਅਨ ਲੋ ਜਿਹੜੇ ਬੱਚੇ ਕੰਮ ਕਰ ਰਹੇ ਨੇ ਜਿਹੜੇ ਬੱਚੇ ਪੜ੍ਹ ਰਹੇ ਨੇ ਜਿਨ੍ਹਾਂ ਦੇ ਬਜ਼ੁਰਗ ਘਰ ਬੈਠੇ ਤੇ ਉਹਨਾਂ ਕੋਲੋਂ ਸਰਵੇ ਕਰਕੇ ਤੁਹਾਨੂੰ ਸਮਝ ਲੱਗੇਗੀ ਕਿ ਕਿੰਨਾ ਵੱਡਾ ਬਲੈਂਡਰ ਕਰ ਰਹੇ ਹੋ ਤੁਸੀਂ ਇਹ ਜਿਹੜੀ ਬਿਜਲੀ ਦੀ 3 ਰੁਪਏ ਦੀ ਤੁਸੀਂ ਸਬਸਿਡੀ ਖਤਮ ਕੀਤੀ ਹੈ ਤੇ ਹੋਰ ਮੁੱਦੇ ਬੜੇ ਨੇ ਅੱਜ ਮੇਨ ਮੁੱਦਾ ਸ਼ਹਿਰ ਦੀ ਡਲਪਣ ਦਾ ਸੀ ਤੇ ਸਾਡੀ ਡਿਮਾਂਡ ਹੈ ਇਸ ਕਾਨਫਰੰਸ ਦੇ ਥਰੂ ਪ੍ਰੈਸ ਕਾਨਫਰੰਸ ਦੇ ਥਰੂ ਕਿ ਸਾਨੂੰ ਇਮੀਡੀਏਟਲੀ 100 ਕਰੋੜ ਰੁਪਏ ਸ਼ਹਿਰ ਦੀ ਗਰੋਥ ਵਾਸਤੇ ਦੋ ਚਾਹੇ ਕਾਰਪੋਰੇਸ਼ਨ ਨੂੰ ਦੋ ਚਾਹੇ ਪੀ ਡਬਲਯੂ ਡੀ ਨੂੰ ਦੋ ਉਹ ਪੁੱਲ ਕਲੀਅਰ ਕਰਾਓ ਹੁਣ ਤੇ ਚਲੋ ਮੈਂ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੀ ਮਦਦ ਲੈ ਕੇ ਉਹਨੂੰ ਪੁਸ਼ ਕਰ ਰਹੇ ਹਾਂ ਪਲੱਸ ਸਿਵਰੇਜ ਪਾਣੀ ਆਸਤੇ ਸਾਨੂੰ 100 ਕਰੋੜ ਹੋਰ ਚਾਹੀਦਾ ਹੋਏਗਾ ਇਸ ਸ਼ਹਿਰ ਵਾਸਤੇ ਤਾਂਕਿ ਉਹਨੂੰ ਅਸੀਂ ਕੰਪਲੀਟ ਕਰੀਏ ਇੱਕ ਡਾਈਟ ਇੰਸਟੀਚਿਊਟ ਸਾਹ ਖੁਲਵਾ ਕੇ ਗਿਆ ਸੀ ਉਹ ਮੈਂ ਡਾਈਟ ਇੰਸਟੀਚਿਊਟ ਇਸ ਕਰਕੇ ਖੁਲਵਾਇਆ ਸੀ ਕਿ ਸਾਡੀ ਬੇਟੀਆਂ ਪੀਟੀਟੀ ਟੀਚਰ ਬਣ ਸਕਣ ਜਾਣ 5 ਏਕੜ ਜਗ੍ਹਾ ਮੈਂ ਨਮੀਨੀ ਚ ਦਵਾਈ ਸੀ ਉਸ ਚ ਬੜੀ ਮਿਹਨਤ ਲੱਗੀ ਸੀ ਪੌਣੇ 3 ਸਾਲ ਹੋ ਗਏ ਐ ਤੇ ਕੋਰੋਨਾ ਕਰਕੇ ਮੇਰੇ ਬੜੇ ਨੁਕਸਾਨ ਹੋਏ ਕਿ ਮੈਂ ਉਹ ਇੰਸਟੀਚਿਊਟ ਆਪਣੇ ਟਾਈਮ ਚਾਲੂ ਨਹੀਂ ਕਰਾ ਪਾਇਆ ਮਰੂਦੀ ਇਨਾਗੂਰੇਸ਼ਨ ਹੋ ਗਈ ਸੀ ਪੌਣੇ 3 ਸਾਲ ਹੋ ਗਏ ਅਜੇ ਤੱਕ ਕਲਾਸ ਨਹੀਂ ਸ਼ੁਰੂ ਕਰ ਪਾਇਆ 4 ਮਹੀਨੇ ਹੋ ਗਏ ਟਾਕੀ ਦਾ ਪੁਲ ਸੀ 4-5 ਮਹੀਨੇ ਦਾ ਕੰਮ ਸੀ ਉਹ ਪੁਲ ਨਹੀਂ ਚਾਲੂ ਕਰਾ पाए ਉਹ ਸਪੀਡ ਸੀ ਇੱਕ ਹੋਰ ਚੀਜ਼ ਮੈਂ ਲੋਕਾਂ ਨੂੰ ਦੱਸਣਾ ਚਾਹਨਾ ਆਪਣੇ ਪਟਾਣਕੋਟ ਦੇ ਜਦੋਂ ਤੁਸੀਂ ਕੋਈ ਕੰਮ ਡਿਲੇ ਕਰਦੇ ਹੋ ਸਾਥ ਕਿਸੇ ਠੇਕੇਦਾਰ ਦਾ ਉਹ ਇੱਕ ਵਾਰੀ ਬੰਦ ਹੋ ਜੇ ਉਹਨੂੰ ਚਾਲੂ ਕਰਾਂ ਚ ਜਾਨ ਨਿਕਲ ਜਾਂਦੀ ਹੈ ਮਟੀਰੀਅਲ ਦੇ ਰੇਟ ਵੱਜ ਜਾਂਦੇ ਨੇ ਸਭ ਕੁਝ ਵੱਜ ਜਾਂਦਾ ਹੁਣ ਟਾਕੀ ਦਾ ਪੁਲ ਪੋਨੇ 3 ਸਾਲ ਤੋਂ ਪੂਰਾ ਖੁਦਵਾ ਕੇ ਰੱਖੇ ਦਾ ਉਹ ਦੁਕਾਨ ਵਾਲਿਆਂ ਨੂੰ ਪੁੱਛੋ ਉੱਥੇ ਲੋਕਾਂ ਨੂੰ ਪੁੱਛੋ ਕਿੰਨੀ ਇਨਕਨਵੀਨੀਅੰਸ ਹੈ ਡਾਈਟ ਇੰਸਟੀਟਿਊਟ ਤੁਸੀਂ ਨਹੀਂ ਚਲਾ पाए ਮਗਰ ਫੋਕਸ ਕਿੱਥੇ ਹੈ ਸਰਕਾਰ ਦਾ ਫੋਕਸ ਕਿੱਥੇ ਹੈ ਹੁਣ ਸਰਪੰਚਾਂ ਦੇ ਇਲੈਕਸ਼ਨ ਹੈ ਤੁਸੀਂ ਦੇਖਿਆ ਹੀ ਹੋਏਗੀ ਰੰਧਾਵਾ ਸਾਹਿਬ ਦੀ ਵੀਡੀਓ ਬਾੜਾ ਸਾਹਿਬ ਦੀ ਜੀਰਾ ਸਾਹਿਬ ਦੀ ਜੋ ਹੋਇਆ ਹੁਣ ੱੱਕੇ ਨਾਲ ਕਿੰਨੇ ਕਿ ਜਿੱਤ ਲੋਗੇ ਹੁਣ ਸਹਿਮ ਸਹਿਮਤੀ ਦਾ ਨਾਮ ਦੇ ਕੇ ਗਨ ਪੁਆਇੰਟ ਤੇ ਪਿੰਡਾਂ 'ਚ ਤੁਸੀਂ ਸਹਿਮਤੀਆਂ ਕਰਾਓਗੇ ਉਹਨਾਂ ਦੇ ਪੇਪਰ ਕੱਟੋਗੇ ਐਰੇ ਇਸ ਨਾਲ ਤੁਹਾਨੂੰ ਤੇ ਲੋਕੀ 27 'ਚ ਦੇ ਵਾਪਸ ਨਹੀਂ ਆਪੋਗੇ ਤੁਹਾਡੀ ਤੇ ਇੱਕ ਸਿੱਟ ਵੀ ਨਹੀਂ ਆਏਗੀ ਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਸਪੈਸ਼ਲੀ ਆਫਿਸਰਸ ਨੂੰ ਕਿ ਪੋਲੀਟੀਕਲ ਸੈਟਅਪ ਦੇਤੇ ਡਿਸੀਜਨ ਆਂਦੇ ਨੇ ਜੀ ਮੈਂ ਆਫਿਸਰਸ ਨੂੰ ਆਪਣੇ ਵੱਲੋਂ ਇੱਕ ਸੁਜੈਸ਼ਨ ਵੀ ਦੇ ਰਿਹਾ ਕਿਉਂਕਿ ਇਹ ਜਿੰਨੇ ਵੀ ਹੁਣ ਡਿਪਟੀ ਕਮਿਸ਼ਨਰ ਸੁਪਰਡੈਂਟ ਪੁਲਿਸ ਲੱਗੇ ਦਨੇ ਆਈਪੀਐਸ ਆਈਐਸ ਇਹ ਸਾਰੇ ਹਮ ਉਮਰ ਹਾਂ ਸੀ ਸਾਡੇ ਆਸ-ਪਾਸ ਮੇਰੇ ਤੋਂ ਛੋਟੇ ਹੀ ਹੋਨੇ ਨੇ ਮੈਂ ਉਹਨਾਂ ਨੂੰ ਇੱਕੋ ਹੀ ਰਿਕੁਐਸਟ ਕਰਾਂਗਾ ਯੂ ਆਰ ਹੇਅਰ ਸਾਡੇ ਟਾਈਮ ਵੀ ਕੋਈ ਤੱਕਾ ਨਹੀਂ ਹੋਇਆ ਸੀ ਯੂ ਆਰ ਹੇਅਰ ਟੂ ਸੇਵ ਦੀ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਜਿਹੜੇ ਕਰਕੇ ਤੁਹਾਡੀ ਅਪਾਇੰਟਮੈਂਟ ਹੋਈ ਦੀ ਹੈ ਤੇ ਮੈਂ ਡੀਸੀ ਸਾਹਿਬ ਨੂੰ ਵੀ ਤੇ ਐਸਐਸਪੀ ਸਾਹਿਬ ਪਠਾਨਕੋਟ ਨੂੰ ਕਾਂਗਾ ਸਾਡਾ ਟੱਚ ਉਹ ਮੈਂ ਤੁਹਾਨੂੰ ਇਹਦਾ ਕ੍ਰੈਡਿਟ ਵੀ ਦੇਣਾ ਕਿ ਹਜੇ ਤੱਕ ਬੜਾ ਪੀਸਫੁਲ ਚੱਲ ਰਿਹਾ ਜੋ ਕੰਟੈਸਟ ਕਰਨਾ ਚਾਹੁੰਦਾ ਵਾਈ ਟੂ ਡਿਟੈਕਟ ਪੇਪਰ ਤੇ ਕਿਸੇ ਦੇ ਪੇਪਰ ਨਾ ਕੈਨਸਲ ਹੋਣ ਦੇਣਾ ਲੈਟ ਲੈਟ ਅ ਫੇਅਰ ਇਲੈਕਸ਼ਨ ਟੇਕਸ ਪਲੇਸ ਤੋ ਜਿਹੜਾ ਜਿੱਤ ਗਿਆ ਹੈਗਾ ਪਿੰਡ ਵਾਲੇ ਸਹਿਬ ਸਮਿਤੀ ਨਾਲ ਜੁਟਾਂਗੇ ਤੋ ਦੇਖ ਲੋ ਕੰਮ ਕਰਾਓ ਤੋ ਮੈਂ ਇਸ ਵਾਸਤੇ ਵੀ ਸਾਡੀ ਅੱਜ ਇੱਕ ਮੀਟਿੰਗ ਸੀ ਥੈਂਕ ਯੂ ਅੱਗੇ ਗੱਲ ਕਰਾਂਗੇ 206 ਹਾਡਾ ਤੇ और मैं तुम्हें बोल रहा हूं सारे टारगेटाल पदेपुर आ जाना भाई पहले वाला गुमराह करता कि सीएम मैं मैं कोई नहीं कोई नहीं सीएम मैं बोल रहा है सीएम काम करे नहीं अच्छा बहुत बढ़िया और ना